ਕੁਆਲੀਫਿਕੇਸ਼ਨ ਕੀ ਆ?
ਸਰ, ਮਾਸਟਰ ਡਿਗਰੀ ਕੀਤੀ ਹੈ ਜੀ।
ਅੱਛਾ, ਤੁਸੀਂ ਕੰਪਨੀ ਲਈ ਕੀ ਕਰ ਸਕਦੇ ਹੋ?
ਆਪਾਂ ਵੱਧ ਤੋਂ ਵੱਧ ਕਲਾਇੰਟ ਨਾਲ ਗੱਲਬਾਤ ਕਰਾਂਗੇ, ਜਿੱਥੇ ਆਪਾਂ ਨੂੰ ਇਨਵੈਸਟਮੈਂਟ ਹੁੰਦੀ ਹੋਈ ਆਪਾਂ ਉਹਨਾਂ ਨਾਲ ਡੀਲ ਕਰਕੇ ਕੰਪਨੀ ਨੂੰ ਅੱਗੇ ਵਧਾ ਸਕਦੇ ਹਾਂ।
ਅੱਛਾ, ਐਂ ਕਰ, ਆ ਪੈਨ ਆ 2 ਰੁਪਏ ਦਾ, ਇਹਨੂੰ ਤੁਸੀਂ ਵੇਚ ਕੇ ਦਿਖਾਓ।
ਸਰ, ਪੈਨ ਇਹਨੂੰ 2-4 ਰੁਪਏ ਦਾ ਕੌਣ ਲਊਗਾ? ਮੈਂ ਤਾਂ ਕੰਪਨੀ ਵਿੱਚ ਇੰਟਰਵਿਊ ਦੇਣ ਆਇਆ, ਮੈਂ ਪੈਨ ਥੋੜ੍ਹਾ ਵੇਚਣ ਆਇਆ ਇੱਥੇ ਜੀ।
ਤੁਸੀਂ ਜਾ ਸਕਦੇ ਹੋ।
ਸਰ, ਮੈਨੂੰ ਇੱਕ ਮੌਕਾ ਤਾਂ ਦਿਓ, ਜੋ ਮੇਰੀ ਕੁਆਲੀਫਿਕੇਸ਼ਨ ਆ ਉਸ ਹਿਸਾਬ ਨਾਲ ਮੈਨੂੰ ਇੱਕ ਵਾਰੀ ਮੌਕਾ ਤਾਂ ਦਿਓ, ਮੈਂ ਉਸ ਹਿਸਾਬ ਨਾਲ ਜੋਬ ਕਰ ਸਕਦਾ।
ਬੋਲਿਆ ਨਾ, ਤੁਸੀਂ ਜਾ ਸਕਦੇ ਹੋ। ਚਲੋ ਬਾਹਰ।
Okay sir, thank you.
Good morning sir.
Morning. ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਸਰ, ਮੇਰੀ ਡਬਲ ਮਾਸਟਰ ਕੀਤੀ ਹੋਈ ਹੈ ਜੀ।
ਠੀਕ ਹੈ, ਤੇ ਆ ਪੈਨ ਵੇਚ ਕੇ ਦਿਖਾਓ।
Sir, pen?
ਹਾਂ, ਪੈਨ।
ਸਰ, 2-4 ਰੁਪਏ ਦਾ ਤਾਂ ਪੈਨ ਆ। ਸਰ, ਮੇਰੀ ਡਬਲ ਮਾਸਟਰ ਕੀਤੀ ਹੋਈ ਆ। ਜੇਕਰ ਤੁਸੀਂ ਕੋਈ ਟਾਸਕ ਦੇਣਾ ਤਾਂ ਮੇਰੀ ਐਜੂਕੇਸ਼ਨ ਦੇ ਅਕੋਰਡਿੰਗ ਦਿਓ ਤੁਸੀਂ।
ਨਹੀਂ ਸਰ, ਪਰ ਸਰ ਪੈਨ ਹੀ ਵੇਚ ਕੇ ਦਿਖਾਓ।
ਨਹੀਂ ਸਰ, ਪੈਨ ਕੌਣ ਲਊਗਾ ਜੀ?
ਤੁਸੀਂ ਵੇਚ ਕੇ ਦਿਖਾਓ।
ਸਰ, ਇਹ ਪੈਨ ਨਾਲ ਆਪਾਂ ਚੈੱਕ ਸਾਈਨ ਕਰ ਸਕਦੇ ਸਰ, ਸਿਗਨੇਚਰ ਇਹਦੇ ਨਾਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕਿ ਜੇ ਆਪਾਂ ਕੁਝ ਚੀਜ਼ ਲਿਖਦੇ ਵੀ ਆ ਨਾ, ਤਾਂ ਉਹ ਕਦੇ ਮਿਟੂਗੀ ਨਹੀਂ। ਪੈਨਸਲ ਵਾਲੀ ਕੋਈ ਚੀਜ਼ ਆਪਾਂ ਲਿਖਦੇ ਆ ਤਾਂ ਉਹ ਇਰੇਜ਼ ਹੋ ਜਾਂਦੀ ਹੈ, ਪਰ ਪੈਨ ਵਾਲੀ ਕਦੇ ਨਹੀਂ ਹੋਊਗੀ।
ਇਹ ਤਾਂ ਹਰ ਪੈਨ ਨਾਲ ਕਰ ਸਕਦੇ ਆ, ਇਹੋ ਜਿਹਾ ਪੈਨ ਦੇ ਵਿੱਚ ਕੀ ਹੈ ਫਿਰ?
ਸਰ, ਇਹ ਪੈਨ ਹੋ ਸਕਦਾ ਕਿ ਬਹੁਤ ਵੱਡੀ ਕੰਪਨੀ ਦੇ ਮਾਲਕ ਨੇ ਯੂਜ਼ ਕੀਤਾ ਹੋਵੇ।
ਇਹਦੇ 'ਚ ਮੈਨੂੰ ਕੀ ਫਾਇਦਾ?
Sorry sir.
ਤੁਸੀਂ ਜਾ ਸਕਦੇ ਹੋ।
ਪਰ ਸਰ, ਐਜੂਕੇਸ਼ਨ ਦੇ ਅਕੋਰਡਿੰਗ ਤੁਸੀਂ ਕੋਈ ਕੁਐਸਚਨ ਕਰੋ ਨਾ।
ਨਹੀਂ, ਜਾਓ।
ਠੀਕ ਹੈ sir, thank you.
Next.
Good morning sir.
Morning, ਬੈਠੋ।
Thank you.
ਕੀ ਨਾਮ ਤੁਹਾਡਾ?
Lovepreet Singh.
Lovepreet Singh. ਅੱਛਾ ਲਵਪ੍ਰੀਤ ਜੀ, ਕੀ ਕੁਆਲੀਫਿਕੇਸ਼ਨ ਆ ਤੁਹਾਡੀ?
ਗ੍ਰੈਜੂਏਸ਼ਨ.
ਗ੍ਰੈਜੂਏਸ਼ਨ। ਤੁਹਾਨੂੰ ਪਤਾ ਹੀ ਹੋਣਾ ਕਿ ਜਿਹੜੀ ਆਪਣੀ ਅੱਜ ਦੀ ਇੰਟਰਵਿਊ ਆ, ਇਹ ਬਹੁਤ ਹੀ ਵਧੀਆ ਤੇ ਮਜ਼ੇਦਾਰ ਹੋਣ ਵਾਲੀ ਆ। ਆਹ ਪੈਨ ਆ, ਇਹ 10 ਰੁਪਏ ਦਾ ਵੇਚਣਾ ਤੁਸੀਂ।
ਇਹ ਪੈਨ ਕੋਈ ਨਹੀਂ ਲੈ ਸਕਦਾ ਸਰ।
ਕਿਉਂ?
ਇਹਦੀ ਇੰਕ ਸੁੱਕੀ ਹੋਈ ਆ।
ਇੰਕ ਸੁੱਕੀ ਆ? ਪਰ ਮੈਂ ਤਾਂ ਇਹਦੇ ਨਾਲ ਹੁਣੇ ਕੰਮ ਕਰਕੇ ਹਟਿਆ।
ਨਹੀਂ ਸਰ, ਇਹਦੀ ਇੰਕ ਸੁੱਕੀ ਹੋਈ ਆ।
ਲਿਆ ਫੜਾ ਦੇ ਮੇਰਾ ਪੈਨ।
ਨਹੀਂ ਸਰ, ਇਹ ਮੈਂ ਪੈਨ ਵਾਪਸ ਨਹੀਂ ਦੇ ਸਕਦਾ।
ਕਿਉਂ?
ਬਾਹਰ ਜਾ ਕੇ ਲੋਕਾਂ ਨੂੰ ਦੱਸੂਗਾ ਇਹ ਕੰਪਨੀ ਬਹੁਤ ਵੱਡਾ ਫਰਾਡ ਕਰਦੀ ਆ। ਫਿਰ ਰਿਜ਼ਿਊਮ ਮੰਗਾ ਕੇ ਲੋਕਾਂ ਦੇ ਉਹਨਾਂ ਨੂੰ ਗੁੰਮਰਾਹ ਕਰਦੀ ਆ ਤੇ ਉੱਤੋਂ ਕਹਿੰਦੇ ਆ ਵੀ ਆਹ 2 ਰੁਪਏ ਵਾਲਾ ਪੈਨ 10 ਰੁਪਏ ਦਾ ਵੇਚ ਕੇ ਦਿਖਾਓ, ਉੱਤੋਂ ਇਹਦੀ ਇੰਕ ਵੀ ਸੁੱਕੀ ਹੋਈ ਆ।
ਨਹੀਂ ਨਹੀਂ, ਮੈਂ ਕੰਪਨੀ ਦੀ ਬਦਨਾਮੀ ਨਹੀਂ ਕਰਾ ਸਕਦਾ। ਤੂੰ ਬਾਹਰ ਜਾ ਕੇ ਲੋਕਾਂ ਨੂੰ ਨਾ ਦੱਸੀ, ਤੂੰ ਮੇਰਾ ਪੈਨ ਵਾਪਸ ਕਰ ਦੇ।
ਸਾਰੇ ਪੈਨ ਤੁਹਾਨੂੰ ਇੱਕ ਸ਼ਰਤ ਤੇ ਮਿਲੂਗਾ।
ਕਿਹੜੀ ਸ਼ਰਤ?
ਇਹਦਾ ਤੁਹਾਨੂੰ 500 ਰੁਪਏ ਦੇਣਾ ਪੈਣਾ।
ਕਿਉਂ?
100 ਕਿਲੋਮੀਟਰ ਦੂਰ ਤੋਂ ਇੱਥੇ ਮੈਂ ਇੰਟਰਵਿਊ ਦੇਣ ਆਇਆ। ਜਿਹੜੇ ਮੇਰੇ ਕੋਲ ਪੈਸੇ ਸੀ ਉਹ ਕਿਰਾਏ 'ਚ ਲੱਗ ਗਏ। ਜੇ ਮੇਰੀ ਇੱਥੇ ਸਿਲੈਕਸ਼ਨ ਨਹੀਂ ਹੁੰਦੀ ਤਾਂ ਮੈਨੂੰ ਇੰਟਰਵਿਊ ਦੇਣ ਲਈ ਕਿਤੇ ਹੋਰ ਜਾਣਾ ਪੈਣਾ, ਤਾਂ ਉਹਦੇ ਲਈ ਮੇਰੇ ਕੋਲ ਪੈਸੇ ਆਣੀ, ਇਸ ਕਰਕੇ ਤੁਹਾਨੂੰ ਮੈਨੂੰ 500 ਰੁਪਇਆ ਦੇਣਾ ਪੈਣਾ।
500 ਰੁਪਈਆ? ਆ ਫੜ 500 ਰੁਪਈਆ, ਮੇਰਾ ਪੈਨ ਵਾਪਸ ਕਰ ਦੇ।
ਸਰ, ਤੁਸੀਂ 10 ਰੁਪਏ ਦਾ ਪੈਨ ਵੇਚਣ ਨੂੰ ਕਿਹਾ ਸੀ, ਮੈਂ 500 ਦਾ ਵੇਚਤਾ।
ਤੇਰੇ ਵਰਗਾ ਟੈਲੈਂਟਡ ਬੰਦਾ ਸਾਡੀ ਕੰਪਨੀ ਨੂੰ ਮਿਲ ਜੇ ਨਾ, ਸਾਡੀ ਕੰਪਨੀ ਨਾ ਕਰੋੜਾਂ ਦੀ ਮਾਲਕ ਬਣ ਜੂਗੀ। ਤੂੰ ਕੱਲ ਤੋਂ ਜੌਬ ਤੇ ਆ ਜੀ।
Thank you sir.